ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕਾ ਹੀੁਰਜਾ ਫੁਰਜਾ ਕਟ ਮਰੇ ਕਬਹੂ ਨਾ ਛਾਡੇ ਕੇ ਹੱਕ ਅਤੇ ਸੱਚ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਮੈਂ ਬੈਠਾ ਨਵਦੀਪ ਸਾਡਾ వాటర్ ਕੈਨਨ ਵਾਲਾ ਜਿਹਦੇ ਚ ਭਗਤ ਸਿੰਘ ਦੀ ਸਾਨੂੰ ਚਲਕ ਪੈਂਦੀ ਹੈ ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ दात ਲਾਤੀ 2 ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਹੈ ਉਸ ਪਰਿਵਾਰ ਦੇ ਵਿੱਚ ਬੈਠਾ ਇਹ ਉਹ ਘਖ ਹੈ ਜਿਨੇ ਉਹਨਾਂ ਨੂੰ ਸੁਰਮੇ ਨੂੰ ਜਨਮ ਦਿੱਤਾ ਆਂਟੀ ਜੀ ਉਹਨਾਂ ਦੇ ਘਰੇ ਬੈਠਾ ਨਰਦੀਪ ਉਹਨਾਂ ਦੇ ਇਧਰ ਉਹਨਾਂ ਦੇ ਫਾਦਰ ਸਾਹਿਬ ਜੈ ਸਿੰਘ ਜਲਵੇੜਾ ਜੀ ਜਲਵੇੜੇ ਪਿੰਡ ਦੇ ਵਿੱਚ ਤਾਂ ਵਾਲੇ ਦੇੰਦਰ ਬੈਠੇ ਆ ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਆ ਕਿਉਂਕਿ ਨਰਦੀਪ ਵੀਰਾ ਜੇਲ੍ਹ ਦੇ ਵਿੱਚ ਹੈ ਉਹਨਾਂ ਨੂੰ ਛਡਾਉਣ ਦੇ ਲਈ 17 ਅਤੇ 18 ਤਰੀਕ ਨੂੰ ਅੰਮ੍ਰਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ ਸਾਰੇ ਘੁੰਮਮਾ ਕੇ ਪਹੁੰਚੋ ਔਰ ਸਭ ਤੋਂ ਵੱਡੀ ਗੱਲ ਹੈ ਇਹਨਾਂ ਦੇ ਹੌਸਲੇ ਬੁਲੰਦ ਹੈ ਚੜ੍ਹਦੀ ਕਲਾ 'ਚ ਨੇ ਬੜੀ ਖੁਸ਼ੀ ਹੱਥੇ ਹੋ ਰਹੀ ਆ ਆਪਾਂ ਹਮੇਸ਼ਾ ਤੋਂ ਇਸ ਪਰਿਵਾਰ ਦੇ ਨਾਲ ਖੜੇ ਆ ਔਰ ਤੁਹਾਨੂੰ ਸਾਰਿਆਂ ਨੂੰ ਵੀ ਅਪੀਲ ਕਰਦਾ ਜਿਹੜਾ ਹੱਕ ਸੱਚ ਲਈ ਇਨਸਾਨੀਅਤ ਲਈ ਕੁਝ ਕਰਦਾ ਸਾਰੇ ਉਸ ਨੂੰ ਸਪੋਰਟ ਕਰਿਆ ਕਰੋ ਤੇ ਜਿਹੜੇ ਬੇੜਾ ਸਾਥ ਕੀ ਕਰਨ ਜਾਉਂਗੇ ਚੜ੍ਹਦੀ ਕਲਾ ਔਰ ਨਵਦੀਪ ਵੀ ਚੜ੍ਹਦੀ ਕਲਾ ਆਇਆ ਕੋਈ ਡਰਨੇ ਵਾਲੀ ਤੋਂ ਬਾਤ ਹੀ ਨਹੀਂ ਹੈ ਔਰ ਇਹ ਫਿਰ ਮੈਂ ਕਹਿਣਾ ਚਾਹਉ ਸਾਰੇ ਨੌਜਵਾਨਾਂ ਨੂੰ ਸਰ ਫਿਰ ਸਰਕਾਰ ਤੁਹਾਨੂੰ ਡਰਾਉਣੇ ਦੀ ਕੋਸ਼ਿਸ਼ ਕਰੇਗੀ ਪਰ ਆਪਾਂ ਨੇ ਡਰਨਾ ਨਹੀਂ ਹੈ ਹੌਸਲੇ ਗੈ 17 18 ਤਰੀਕ ਨੂੰ ਹੰਬਾਲਾ 17 ਨੂੰ ਆਣਾ ਆ ਅਨਾਜ ਮੰਡੀ ਮੇ ਇਕੱਠ ਕਰਨਾ ਆ ਫਿਰ ਆਪਾਂ ਨੇ ਐਸਪੀ ਦਫਤਰ ਜਾਣਾ ਆ ਫਿਰ ਉਹੀ ਰਾਤ ਰਹਿਣਾ ਆ ਅਗਲਾ ਫਿਰ ਸਾਰਾ ਦਿਨ ਆ ਫਿਰ ਸਾਰੀ ਰਾਤ ਆ ਇਸ ਆਪਾਂ ਐਨ ਹੁਮਾ ਮੇਗਾ ਵਹ ਜਾਣਾ ਆ ਔਰ ਆਪਾਂ ਨੇ ਸਪੋਰਟ ਕਰਨਾ ਆ ਕੋਈ ਦਿੱਕਤ ਨਹੀਂ ਹੈ ਨਵਦੀਪ ਵਾਲੀ ਆ ਜਾਗਾ ਨਵਦੀਪ ਆਪਾਂ ਨੇ ਉਹ ਵੀ ਲੜਾਈ ਲੜਨੀ ਆ ਜਉਣ ਫੇ ਨੌਜਵਾਨ ਮਾਰੇ ਯਹਾਂ ਆਪਣੀ ਅੱਖਾਂ ਗਵਹਿਗੇ ਆਪਣੀ ਬਹਾਂ ਗਵਹਿਗੇ ਔਰ ਜੰਨਤ ਤੱਕ ਦੇਗੇ ਆਪਣਾ ਲੜਾਈ ਉਹ ਵੀ ਲੜਨੀ ਆ ਚੜ੍ਹਦੀ ਕਲਾ ਵਾਂਗ ਆ ਪਹਿਲਾਂ ਵੀ ਚੜ੍ਹਦੀ ਕਲਾ ਵਧੇ ਅੱਗਾ ਵੀ ਚੜ੍ਹਦੀ ਕਲਾ ਵਾਂਗ ਆ ਦੇਖੋ ਜੀ ਤੁਸੀਂ ਇਹਨਾਂ ਦੇ ਹੌਸਲੇ ਬਿਲਕੁਲ ਬਲੰਦ ਨੇ ਔਰ ਜਿਨੇ ਵੀ ਇਨਸਾਨੀਤ ਲਈ ਕਿਸਾਨੇ ਲਈ ਜਿਨੇ ਕੋਈ ਵੀ ਪ੍ਰੋਬਲਮ ਹੈ ਪਰਿਵਾਰ ਨੂੰ ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਆਂ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਅਣੀ ਮਾਤਾ ਜੀ ਬੈਠੋ ਜੀ ਹਾਂ ਕਲ ਸਹਾ ਸਹੀ ਇਹ ਇਹ ਤਾਂ ਹਰ ਸਾਰੇ ਕੱਢੇ ਹੋਇਆ ਯੂਸ ਕਰ ਰਹੀ ਤੂੰ ਹਾਂਜੀ ਉੱਧਰ ਕੈਮਰਾ ਦੇਖਾ ਮਾਤਾ ਜੀ ਸਾਡੇ ਇੱਕ ਬਹੁਤ ਹੀ ਅੱਛੀ ਰੂਹ ਜਿਹਨਾਂ ਨੂੰ ਮਿਲ ਕੇ ਬੜਾ ਸਕੂਨ ਸਾਨੂੰ ਮਿਲ ਰਿਹਾ ਆਪਾਂ ਤਾਂ ਹਮੇਸ਼ਾ ਮਿਲਦੇ ਰਹਿੰਦੇ ਔਰ ਇਹ ਪਰਿਵਾਰ ਚਾਰਦੀ ਕਲਾ ਤੇ ਸਾਰੇ 17 18 ਤਰੀਕ ਨੂੰ ਨਵਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਖੂਮਾ ਮਾਕੇ ਪਹੁੰਚੋ ਥੈਂਕ ਯੂ ਸਰ